ਸਤਿ ਸ਼੍ਰੀ ਅਕਾਲ ਜੀ। ਅੱਜ ਦੁਬਾਰਾ ਗੱਲ ਕਰਦੇ ਹਾਂ ਨੀਂਦ ਬਾਰੇ।
Sleep.
ਨੀਂਦ ਦੇ ਬਾਰੇ ਕਾਫੀ ਮਿਥਸ ਨੇ। ਕਈ ਵਾਰ ਅਸੀਂ ਕਹਿੰਦੇ ਹਾਂ ਵੀ ਮੈਂ ਤਾਂ ਇੱਕ ਦੋ ਘੰਟੇ ਵੀ ਸੌ ਲਵਾਂ ਤਾਂ ਵੀ ਮੈਂ ਫਰੈਸ਼ ਹੋ ਕੇ ਉੱਠ ਜਾਂਦੀ ਹਾਂ, ਪਰ ਇਹ ਵਾਲੀ ਚੀਜ਼ ਬਹੁਤ ਹੀ ਗਲਤ ਧਾਰਨਾ। ਸਾਨੂੰ ਹਰ ਇੱਕ ਇਨਸਾਨ ਨੂੰ ਘੱਟੋ ਘੱਟ ਸੱਤ ਤੋਂ ਲੈ ਕੇ ਅੱਠ ਘੰਟੇ ਦੀ ਨੀਂਦ ਆਪਣੀ ਬ੍ਰੇਨ ਦੀ ਹੈਲਥ ਲਈ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਸੌਂਦੇ ਹਾਂ, ਉਸੇ ਟਾਈਮ 'ਤੇ ਦਿਮਾਗ ਦੀ ਰਿਪੇਅਰ ਹੁੰਦੀ ਹੈ। ਉਸ ਟਾਈਮ ਸਾਡੀ ਮੈਮਰੀਜ਼ ਨੇ, ਜਿਹੜਾ ਵੀ ਸਟ੍ਰੈਸ ਹੈ, ਉਹ ਉਸ ਟਾਈਮ 'ਤੇ ਦੂਰ ਹੁੰਦਾ ਹੈ। ਜਦੋਂ ਸਾਡੀ ਨੀਂਦ ਠੀਕ ਹੁੰਦੀ ਹੈ, ਸਾਡੀ ਮੈਂਟਲ ਹੈਲਥ ਵੀ ਠੀਕ ਰਹਿੰਦੀ ਹੈ। ਨਾਲੇ ਇੱਕ ਗੱਲ ਹੈ ਕਿ ਜਦੋਂ ਸਾਡੀ ਨੀਂਦ ਖਰਾਬ ਹੋਵੇ, ਉਹ ਸਾਡੀ ਮੈਂਟਲ ਹੈਲਥ 'ਤੇ ਵੀ ਅਸਰ ਪਾਉਂਦੀ ਹੈ ਅਤੇ ਅਸੀਂ ਸਾਰਿਆਂ ਨੇ ਧਿਆਨ ਰੱਖਣਾ ਹੈ ਕਿ ਸਾਡੀ ਨੀਂਦ at least seven to eight hours ਹੋਵੇ ਅਤੇ ਇੱਕ ਰਿਲੈਕਸਿੰਗ ਇਨਵਾਇਰਮੈਂਟ 'ਚ ਅਸੀਂ ਸੋਈਏ ਅਤੇ ਆਪਣੀ ਬ੍ਰੇਨ ਦੀ ਹੈਲਥ 'ਤੇ ਵਰਕ ਕਰੀਏ। ਸ਼ੁਕਰੀਆ ਜੀ।